ਹੋ ਗਈ, ਕਿਉਂਕਿ ਬੁਢੇਪਾ ਆ ਗਿਆ, ਦਿਖਦਾ ਵੀ ਨਹੀਂ, ਅੱਖਾਂ ਤੋਂ ਦਿਖਣਾ ਵੀ ਬੰਦ ਹੋ ਗਿਆ ਸੀ। ਤੇ ਗੁਰਮੁਖ ਪਿਆਰੇ, ਚੰਗੀ ਤਰ੍ਹਾਂ ਬੋਲਿਆ ਵੀ ਨਹੀਂ ਜਾਂਦਾ। ਸੱਚੇ ਪਾਤਸ਼ਾਹ, ਆ ਸਰੀਰ ਰੂਪੀ ਚੋਲਾ ਪੁਰਾਣਾ ਹੋ ਗਿਆ, ਕਦੋਂ ਤੁਹਾਡੇ ਦਰਸ਼ਨ ਹੋਣਗੇ? ਇਦਾਂ ਮਾਈ ਗੁਰਦੇਈ ਕਹਿੰਦੇ ਯਾਦ ਕਰਦੀ ਹੈ, ਦਿਨ ਥੋੜੇ ਰਹਿ ਗਏ। ਮਹਾਂਪੁਰਖ ਰਾੜੇ ਵਾਲੇ ਧਾਰਨਾ ਪੜ੍ਹਦੇ ਹੁੰਦੇ ਸੀ। ਦਿਨ ਥੋੜੇ ਰਹਿ ਗਏ ਭਇਆ ਪੁਰਾਣਾ ਚੋਲਾ, ਦਿਨ ਥੋੜੇ ਰਹਿ ਗਏ ਭਇਆ ਪੁਰਾਣਾ ਚੋਲਾ, ਦਿਨ ਥੋੜੇ
ਭਇਆ ਪੁਰਾਣਾ ਚੋਲਾ, ਦਿਨ ਥੋੜੇ ਰਹਿ ਗਏ ਭਇਆ ਪੁਰਾਣਾ ਚੋਲਾ, ਥੋੜੇ ਰਹਿ ਗਏ ਭਇਆ ਪੁਰਾਣਾ
ਚੋਲਾ, ਦਿਨ ਥੋੜੇ ਰਹਿ ਗਏ
ਭਇਆ ਪੁਰਾਣਾ ਚੋਲਾ,
ਦਿਨ ਤਾਂ ਥੋੜੇ ਰਹਿ ਗਏ ਭਇਆ ਪੁਰਾਣਾ ਚੋਲਾ, ਦਿਨ ਥੋੜੇ ਰਹਿ ਗਏ ਭਇਆ ਪੁਰਾਣਾ ਚੋਲਾ, ਦਿਨ ਥੋੜੇ ਰਹਿ ਗਏ
ਭਇਆ ਪੁਰਾਣਾ ਚੋਲਾ, ਦਿਨ ਥੋੜੇ ਰਹਿ ਗਏ
ਓ ਭਇਆ ਪੁਰਾਣਾ ਚੋਲਾ,
ਦਿਨ ਥੋੜੇ ਰਹਿ ਗਏ ਭਇਆ ਪੁਰਾਣਾ ਚੋਲਾ, ਦਿਨ ਥੋੜੇ ਰਹਿ ਗਏ ਭਇਆ ਪੁਰਾਣਾ ਚੋਲਾ।
ਕਲ ਜੋਬਨ ਅਲ ਫੁੱਲੜਾ ਨੱਠ ੜੇ ਦਿਨ ਚਾਰ, ਪੱਬਣ ਕੇਰੇ ਪਤ ਜਿਉ ਢਲ ਟੁੱਲ।